ਵਾਹਿਗੁਰੂ ਜੀ ਕਾ
ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
Khalsa, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਮਨ ਅੱਜ ਬਾਗੋ ਬਾਗ ਹੈ। ਸਿੰਘ ਮਿਲਣ ਆਏ, ਰੱਬੀ ਰੂਪ ਪੰਜ। ਯਾਦਾਂ ਪੁਰਾਣੀਆਂ ਵੀ ਹੋਈਆਂ, ਨਵੀਆਂ ਵੀ ਹੋਈਆਂ। ਇੱਕ ਗੱਲ ਮੈਂ ਨਵੀਂ ਪੀੜ੍ਹੀ ਨੂੰ ਬੇਨਤੀ ਰੂਪੀ ਪਿਆਰ ਸਹਿਤ ਕਹਿਣੀ ਚਾਹੁੰਦਾ। ਸਿੱਖ ਕੌਮ ਸ਼ੇਰਾਂ ਦੀ ਕੌਮ ਹੈ, ਬਹਾਦਰਾਂ, ਸੂਰਮਿਆਂ, ਯੋਧਿਆਂ ਦੀ ਕੌਮ ਹੈ। ਬਾਬੇ ਨਾਨਕ ਤੋਂ ਲੈ ਕੇ ਦਸ਼ਮੇਸ਼ ਪਿਤਾ ਤੱਕ ਦੁਨੀਆ ਦੇ ਇਤਿਹਾਸ 'ਚ ਥਾਂ ਬਣਾਈ ਬੈਠੀ ਆ। ਇਹਨੂੰ ਅੰਗਰੇਜ਼ੀ 'ਚ ਕਹਿੰਦੇ ਚੈਰਿਟੀ ਬਿਗਿਨਸ ਐਟ ਹੋਮ। ਘਰੋਂ ਜੋ ਸਿੱਖਿਆ ਮਿਲਣੀ ਹੈ, ਉਹ ਬਾਹਰ ਫੈਲਣੀ ਆ। ਆਉਣ ਵਾਲੀ ਜਵਾਨੀ ਨੂੰ, ਪੀੜ੍ਹੀ ਨੂੰ, ਜਿਹਦੇ ਲਈ ਮੈਂ ਇਹ ਦੋ ਅੱਖਰ ਕਹਿਣ ਲੱਗਿਆ, ਸੂਰਮਿਓ, ਯੋਧਿਓ, ਬਹਾਦਰੋ, ਬੁੱਧੀਜੀਵੀਓ, ਸਿਆਣਿਓ, ਕੌਮ ਨੂੰ ਸੰਭਾਲੋ। ਸਾਡਾ ਜਿਹੜਾ ਸਮਾਂ ਉਹ ਬੀਤ ਚੁੱਕਿਆ। ਨਾਮ ਸਿਮਰਨ ਦਸ਼ਮੇਸ਼ ਪਿਤਾ ਦੇ ਪੁੱਤਰ ਬਾਬੇ ਨਾਨਕ ਦੀ ਔਲਾਦ ਹੋਣ ਦਾ ਸਬੂਤ ਦਿਓ ਮੇਰੇ ਜਾਨੋ ਬੇਟਿਓ। ਕੌਮ ਨੂੰ ਆਜ਼ਾਦੀ ਵੱਲ ਵਧਾਓ, ਕਲੱਬਾਂ ਬਣਾਓ, ਟੀਮਾਂ ਬਣਾਓ, ਚੰਗੀਆਂ ਖੇਡਾਂ ਖੇਡੋ। ਜਿਹੜਾ ਖੇਡ ਦੇ ਮੈਦਾਨ 'ਚ ਜਿੱਦਣ ਸਿੱਖ ਗਿਆ ਨਾ, ਉਹ ਹਰ ਮੈਦਾਨ 'ਚ ਹੀ ਫਤਿਹ ਪਾਉਣ ਲੱਗ ਜੂਗਾ। ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਹੈ। ਇੱਕ ਅੱਖਰ ਫੇਰ ਪੜਾਉਣਾ, ਆਪਸੀ ਪਿਆਰ ਨਾਲ ਰਹੋ, ਪਿਆਰ ਨਾਲ। ਪਿਆਰ ਸਭ ਕੁਝ ਦੇ ਦਿੰਦਾ। ਜਿੱਤ ਪਿਆਰ ਦੀ ਹੁੰਦੀ ਹੈ, ਹੰਕਾਰ ਦੀ ਨਹੀਂ ਹੁੰਦੀ। ਸਿੱਖ ਕੀ ਤੇ ਹੰਕਾਰ ਕੀ, ਇਹ ਤਾਂ ਨਿਮਾਣਿਆਂ ਦਾ ਮਾਣ। ਸੋ ਕੌਮ ਨੂੰ ਸੰਭਾਲੋ, ਤੁਸੀਂ ਕੌਮ ਦੇ ਹੀਰੇ ਹੋ। ਹੀਰੇ ਦਾ ਮੁੱਲ ਪੈਸਿਆਂ 'ਚ ਨਹੀਂ ਹੁੰਦਾ, ਰੁਪਈਆਂ 'ਚ ਨਹੀਂ ਹੁੰਦਾ, ਅਨਮੋਲ ਵਸਤੂ ਹੈ। ਮਾਂ ਬਾਪ ਦੀ ਸੇਵਾ ਕਰੋ, ਕੌਮ ਨੂੰ ਆਜ਼ਾਦੀ ਦਾ ਮੂੰਹ ਦਿਖਾਓ।
ਇਤਿਹਾਸ ਵਿੱਚ ਜਿਹੜੇ ਆਜ਼ਾਦੀ ਦੇ ਮੂੰਹ ਵੱਲ ਨੂੰ ਨਾਂ ਆਉਂਦੇ ਆ, ਦਿਮਾਗ ਸੁੱਕਿਆ ਕਰਕੇ ਭੁੱਲ ਜਾਂਦਾ, ਤੇ ਉਹਨਾਂ ਦੇ ਪੈਰ 'ਚ ਪੈਰ ਧਰ ਕੇ ਆਜ਼ਾਦੀ ਵੱਲ ਨੂੰ ਵਧੋ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ, ਗੁਰੂ ਸਮਾਰੀ, ਗੁਰੂ ਦੁਲਾਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ Khalsa.
ਜੀ ਕਾ Khalsa, Waheguru ji ਕੀ ਫਤਿਹ।
Khalsa Waheguru ਜੀ ਕੀ ਫਤਿਹ।
ਮੇਰਾ ਮਨ ਅੱਜ ਬਾਗੋ ਬਾਗ ਹੈ। ਸਿੰਘ ਮਿਲਣ ਆਏ, ਰੱਬੀ ਰੂਪ ਪੰਜ। ਯਾਦਾਂ ਪੁਰਾਣੀਆਂ ਵੀ ਹੋਈਆਂ, ਨਵੀਆਂ ਵੀ ਹੋਈਆਂ। ਇੱਕ ਗੱਲ ਮੈਂ ਨਵੀਂ ਪੀੜ੍ਹੀ ਨੂੰ ਬੇਨਤੀ ਰੂਪੀ ਪਿਆਰ ਸਹਿਤ ਕਹਿਣੀ ਚਾਹੁੰਦਾ। ਸਿੱਖ ਕੌਮ ਸ਼ੇਰਾਂ ਦੀ ਕੌਮ ਹੈ, ਬਹਾਦਰਾਂ, ਸੂਰਮਿਆਂ, ਯੋਧਿਆਂ ਦੀ ਕੌਮ ਹੈ। ਬਾਬੇ ਨਾਨਕ ਤੋਂ ਲੈ ਕੇ ਦਸ਼ਮੇਸ਼ ਪਿਤਾ ਤੱਕ ਦੁਨੀਆ ਦੇ ਇਤਿਹਾਸ 'ਚ ਥਾਂ ਬਣਾਈ ਬੈਠੀ ਆ। ਇਹਨੂੰ ਅੰਗਰੇਜ਼ੀ 'ਚ ਕਹਿੰਦੇ ਆ ਚੈਰਿਟੀ ਬਿਗਿਨਸ ਐਟ ਹੋਮ। ਘਰੋਂ ਜੋ ਸਿੱਖਿਆ ਮਿਲਣੀ ਹੈ ਉਹ ਬਾਹਰ ਫੈਲਣੀ ਆ। ਆਉਣ ਵਾਲੀ ਜਵਾਨੀ ਨੂੰ, ਪੀੜ੍ਹੀ ਨੂੰ, ਜਿਹਦੇ ਲਈ ਮੈਂ ਇਹ ਦੋ ਅੱਖਰ ਕਹਿਣ ਲੱਗਿਆ, ਸੂਰਮਿਓ, ਯੋਧਿਓ, ਬਹਾਦਰੋ, ਬੁੱਧੀਜੀਵੀਓ, ਸਿਆਣਿਓ, ਕੌਮ ਨੂੰ ਸੰਭਾਲੋ। ਸਾਡਾ ਜਿਹੜਾ ਸਮਾਂ ਉਹ ਬੀਤ ਚੁੱਕਿਆ। ਨਾਮ ਸਿਮਰਨ ਦਸ਼ਮੇਸ਼ ਪਿਤਾ ਦੇ ਪੁੱਤਰ ਬਾਬੇ ਨਾਨਕ ਦੀ ਔਲਾਦ ਹੋਣ ਦਾ ਸਬੂਤ ਦਿਓ ਮੇਰੇ ਜਾਨੋ ਬੇਟਿਓ। ਕੌਮ ਨੂੰ ਆਜ਼ਾਦੀ ਵੱਲ ਵਧਾਓ, ਕਲੱਬਾਂ ਬਣਾਓ, ਟੀਮਾਂ ਬਣਾਓ, ਚੰਗੀਆਂ ਖੇਡਾਂ ਖੇਡੋ। ਜਿਹੜਾ ਖੇਡ ਦੇ ਮੈਦਾਨ 'ਚ ਜਿੱਦਣ ਸਿੱਖ ਗਿਆ ਨਾ, ਉਹ ਹਰ ਮੈਦਾਨ 'ਚ ਹੀ ਫਤਿਹ ਪਾਉਣ ਲੱਗ ਜੂਗਾ। ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਹੈ।
ਇੱਕ ਅੱਖਰ ਫੇਰ ਪੜ੍ਹਾਉਣਾ, ਆਪਸੀ ਪਿਆਰ ਨਾਲ ਰਹੋ, ਪਿਆਰ ਨਾਲ। ਪਿਆਰ ਸਭ ਕੁਝ ਦੇ ਦਿੰਦਾ। ਜਿੱਤ ਪਿਆਰ ਦੀ ਹੁੰਦੀ ਹੈ, ਹੰਕਾਰ ਦੀ ਨਹੀਂ ਹੁੰਦੀ। ਸਿੱਖ ਕੀ ਤੇ ਹੰਕਾਰ ਕੀ, ਇਹ ਤਾਂ ਨਿਮਾਣਿਆਂ ਦਾ ਮਾਣ। ਸੋ ਕੌਮ ਨੂੰ ਸੰਭਾਲੋ, ਤੁਸੀਂ ਕੌਮ ਦੇ ਹੀਰੇ ਹੋ। ਹੀਰੇ ਦਾ ਮੁੱਲ ਪੈਸਿਆਂ 'ਚ ਨਹੀਂ ਹੁੰਦਾ, ਰੁਪਈਆਂ 'ਚ ਨਹੀਂ ਹੁੰਦਾ, ਅਨਮੋਲ ਵਸਤੂ ਹੈ। ਮਾਂ ਬਾਪ ਦੀ ਸੇਵਾ ਕਰੋ, ਕੌਮ ਨੂੰ ਆਜ਼ਾਦੀ ਦਾ ਮੂੰਹ ਦਿਖਾਓ। ਇਤਿਹਾਸ ਵਿੱਚ ਜਿਹੜੇ ਆਜ਼ਾਦੀ ਦੇ ਮੂੰਹ ਵੱਲ ਨੂੰ ਨਾਂ ਆਉਂਦੇ ਆ, ਦਿਮਾਗ ਸੁੱਕਿਆ ਕਰਕੇ ਭੁੱਲ ਜਾਂਦਾ, ਤੇ ਉਹਨਾਂ ਦੇ ਪੈਰ 'ਚ ਪੈਰ ਧਰ ਕੇ ਆਜ਼ਾਦੀ ਵੱਲ ਨੂੰ ਵਧੋ। ਵਾਹਿਗੁਰੂ ਜੀ ਕਾ Khalsa,
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ, ਗੁਰੂ ਸੰਭਾਲੀ, ਗੁਰੂ ਦੁਲਾਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ
ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਮਨ ਅੱਜ ਬਾਗੋ ਬਾਗ ਹੈ। ਸਿੰਘ ਮਿਲਣ ਆਏ, ਰੱਬੀ ਰੂਪ ਪੰਜ। ਯਾਦਾਂ ਪੁਰਾਣੀਆਂ ਵੀ ਹੋਈਆਂ, ਨਵੀਆਂ ਵੀ ਹੋਈਆਂ। ਇੱਕ ਗੱਲ ਮੈਂ ਨਵੀਂ ਪੀੜ੍ਹੀ ਨੂੰ ਬੇਨਤੀ ਰੂਪੀ ਪਿਆਰ ਸਹਿਤ ਕਹਿਣੀ ਚਾਹੁੰਦਾ। ਸਿੱਖ ਕੌਮ ਸ਼ੇਰਾਂ ਦੀ ਕੌਮ ਹੈ, ਬਹਾਦਰਾਂ, ਸੂਰਮਿਆਂ, ਯੋਧਿਆਂ ਦੀ ਕੌਮ ਹੈ। ਬਾਬੇ ਨਾਨਕ ਤੋਂ ਲੈ ਕੇ ਦਸ਼ਮੇਸ਼ ਪਿਤਾ ਤੱਕ ਦੁਨੀਆ ਦੇ ਇਤਿਹਾਸ 'ਚ ਥਾਂ ਬਣਾਈ ਬੈਠੀ ਆ। ਇਹਨੂੰ ਅੰਗਰੇਜ਼ੀ 'ਚ ਕਹਿੰਦੇ ਆ, "Charity begins at home." ਘਰੋਂ ਜੋ ਸਿੱਖਿਆ ਮਿਲਣੀ ਹੈ, ਉਹ ਬਾਹਰ ਫੈਲਣੀ ਆ। ਆਉਣ ਵਾਲੀ ਜਵਾਨੀ ਨੂੰ, ਪੀੜ੍ਹੀ ਨੂੰ, ਜਿਹਦੇ ਲਈ ਮੈਂ ਇਹ ਦੋ ਅੱਖਰ ਕਹਿਣ ਲੱਗਿਆ, ਸੂਰਮਿਓ, ਯੋਧਿਓ, ਬਹਾਦਰੋ, ਬੁੱਧੀਜੀਵੀਓ, ਸਿਆਣਿਓ, ਕੌਮ ਨੂੰ ਸੰਭਾਲੋ। ਸਾਡਾ ਜਿਹੜਾ ਸਮਾਂ ਉਹ ਬੀਤ ਚੁੱਕਿਆ।
ਨਾਮ ਸਿਮਰਨ ਦਸ਼ਮੇਸ਼ ਪਿਤਾ ਦੇ ਪੁੱਤਰ ਬਾਬੇ ਨਾਨਕ ਦੀ ਔਲਾਦ ਹੋਣ ਦਾ ਸਬੂਤ ਦਿਓ ਮੇਰੇ ਜਾਨੋ ਬੇਟਿਓ। ਕੌਮ ਨੂੰ ਆਜ਼ਾਦੀ ਵੱਲ ਵਧਾਓ, ਕਲੱਬਾਂ ਬਣਾਓ, ਟੀਮਾਂ ਬਣਾਓ, ਚੰਗੀਆਂ ਖੇਡਾਂ ਖੇਡੋ। ਜਿਹੜਾ ਖੇਡ ਦੇ ਮੈਦਾਨ 'ਚ ਜਿੱਦਣ ਸਿੱਖ ਗਿਆ ਨਾ, ਉਹ ਹਰ ਮੈਦਾਨ 'ਚ ਹੀ ਫਤਿਹ ਪਾਉਣ ਲੱਗ ਜੂਗਾ। ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਹੈ। ਇੱਕ ਅੱਖਰ ਫੇਰ ਪੜ੍ਹਾਉਣਾ, ਆਪਸੀ ਪਿਆਰ ਨਾਲ ਰਹੋ, ਪਿਆਰ ਨਾਲ, ਪਿਆਰ ਸਭ ਕੁਝ ਦੇ ਦਿੰਦਾ। ਜਿੱਤ ਪਿਆਰ ਦੀ ਹੁੰਦੀ ਹੈ, ਹੰਕਾਰ ਦੀ ਨਹੀਂ ਹੁੰਦੀ। ਸਿੱਖ ਕੀ ਤੇ ਹੰਕਾਰ ਕੀ, ਇਹ ਤਾਂ ਨਿਮਾਣਿਆਂ ਦਾ ਮਾਣ। ਸੋ ਕੌਮ ਨੂੰ ਸੰਭਾਲੋ, ਤੁਸੀਂ ਕੌਮ ਦੇ ਹੀਰੇ ਹੋ। ਹੀਰੇ ਦਾ ਮੁੱਲ ਪੈਸਿਆਂ 'ਚ ਨਹੀਂ ਹੁੰਦਾ, ਰੁਪਈਆਂ 'ਚ ਨਹੀਂ ਹੁੰਦਾ, ਅਨਮੋਲ ਵਸਤੂ ਹੈ। ਮਾਂ ਬਾਪ ਦੀ ਸੇਵਾ ਕਰੋ, ਕੌਮ ਨੂੰ ਆਜ਼ਾਦੀ ਦਾ ਮੂੰਹ ਦਿਖਾਓ। ਇਤਿਹਾਸ ਵਿੱਚ ਜਿਹੜੇ ਆਜ਼ਾਦੀ ਦੇ ਮੂੰਹ ਵੱਲ ਨੂੰ ਨਾ ਆਉਂਦੇ ਆ, ਦਿਮਾਗ ਸੁੱਕਿਆ ਕਰਕੇ ਭੁੱਲ ਜਾਂਦਾ, ਤੇ ਉਹਨਾਂ ਦੇ ਪੈਰ 'ਚ ਪੈਰ ਧਰ ਕੇ ਆਜ਼ਾਦੀ ਵੱਲ ਨੂੰ ਵਧੋ। ਵਾਹਿਗੁਰੂ ਜੀ ਕਾ Khalsa,
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ, ਗੁਰੂ ਸਮਾਰੀ, ਗੁਰੂ ਦੁਲਾਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ
Khalsa, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਮਨ ਅੱਜ ਬਾਗੋ ਬਾਗ ਹੈ। ਸਿੰਘ ਮਿਲਣ ਆਏ, ਰੱਬੀ ਰੂਪ ਪੰਜ। ਯਾਦਾਂ ਪੁਰਾਣੀਆਂ ਵੀ ਹੋਈਆਂ, ਨਵੀਆਂ ਵੀ ਹੋਈਆਂ। ਇੱਕ ਗੱਲ ਮੈਂ ਨਵੀਂ ਪੀੜ੍ਹੀ ਨੂੰ ਬੇਨਤੀ ਰੂਪੀ ਪਿਆਰ ਸਹਿਤ ਕਹਿਣੀ ਚਾਹੁੰਦਾ। ਸਿੱਖ ਕੌਮ ਸ਼ੇਰਾਂ ਦੀ ਕੌਮ ਹੈ, ਬਹਾਦਰਾਂ, ਸੂਰਮਿਆਂ, ਯੋਧਿਆਂ ਦੀ ਕੌਮ ਹੈ। ਬਾਬੇ ਨਾਨਕ ਤੋਂ ਲੈ ਕੇ ਦਸ਼ਮੇਸ਼ ਪਿਤਾ ਤੱਕ ਦੁਨੀਆ ਦੇ ਇਤਿਹਾਸ 'ਚ ਥਾਂ ਬਣਾਈ ਬੈਠੀ ਆ।
ਇਹਨੂੰ ਅੰਗਰੇਜ਼ੀ 'ਚ ਕਹਿੰਦੇ ਚੈਰਿਟੀ ਬਿਗਿਨਸ ਐਟ ਹੋਮ। ਘਰੋਂ ਜੋ ਸਿੱਖਿਆ ਮਿਲਣੀ ਹੈ, ਉਹ ਬਾਹਰ ਫੈਲਣੀ ਆ। ਆਉਣ ਵਾਲੀ ਜਵਾਨੀ ਨੂੰ, ਪੀੜ੍ਹੀ ਨੂੰ, ਜਿਹਦੇ ਲਈ ਮੈਂ ਇਹ ਦੋ ਅੱਖਰ ਕਹਿਣ ਲੱਗਿਆ, ਸੂਰਮਿਓ, ਯੋਧਿਓ, ਬਹਾਦਰੋ, ਬੁੱਧੀਜੀਵੀਓ, ਸਿਆਣਿਓ, ਕੌਮ ਨੂੰ ਸੰਭਾਲੋ। ਸਾਡਾ ਜਿਹੜਾ ਸਮਾਂ ਉਹ ਬੀਤ ਚੁੱਕਿਆ। ਨਾਮ ਸਿਮਰਨ ਦਸ਼ਮੇਸ਼ ਪਿਤਾ ਦੇ ਪੁੱਤਰ ਬਾਬੇ ਨਾਨਕ ਦੀ ਔਲਾਦ ਹੋਣ ਦਾ ਸਬੂਤ ਦਿਓ ਮੇਰੇ ਜਾਨੋ ਬੇਟਿਓ। ਕੌਮ ਨੂੰ ਆਜ਼ਾਦੀ ਵੱਲ ਵਧਾਓ, ਕਲੱਬਾਂ ਬਣਾਓ, ਟੀਮਾਂ ਬਣਾਓ, ਚੰਗੀਆਂ ਖੇਡਾਂ ਖੇਡੋ। ਜਿਹੜਾ ਖੇਡ ਦੇ ਮੈਦਾਨ 'ਚ ਜਿੱਦਣ ਸਿੱਖ ਗਿਆ ਨਾ, ਉਹ ਹਰ ਮੈਦਾਨ 'ਚ ਹੀ ਫਤਿਹ ਪਾਉਣ ਲੱਗ ਜੂਗਾ। ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਹੈ। ਇੱਕ ਅੱਖਰ ਫੇਰ ਪੜ੍ਹਾਉਣਾ, ਆਪਸੀ ਪਿਆਰ ਨਾਲ ਰਹੋ, ਪਿਆਰ ਨਾਲ। ਪਿਆਰ ਸਭ ਕੁਝ ਦੇ ਦਿੰਦਾ। ਜਿੱਤ ਪਿਆਰ ਦੀ ਹੁੰਦੀ ਹੈ, ਹੰਕਾਰ ਦੀ ਨਹੀਂ ਹੁੰਦੀ। ਸਿੱਖ ਕੀ ਤੇ ਹੰਕਾਰ ਕੀ, ਇਹ ਤਾਂ ਨਿਮਾਣਿਆਂ ਦਾ ਮਾਣ। ਸੋ ਕੌਮ ਨੂੰ ਸੰਭਾਲੋ, ਤੁਸੀਂ ਕੌਮ ਦੇ ਹੀਰੇ ਹੋ। ਹੀਰੇ ਦਾ ਮੁੱਲ ਪੈਸਿਆਂ 'ਚ ਨਹੀਂ ਹੁੰਦਾ, ਰੁਪਈਆਂ 'ਚ ਨਹੀਂ ਹੁੰਦਾ, ਅਨਮੋਲ ਵਸਤੂ ਹੈ। ਮਾਂ ਬਾਪ ਦੀ ਸੇਵਾ ਕਰੋ, ਕੌਮ ਨੂੰ ਆਜ਼ਾਦੀ ਦਾ ਮੂੰਹ ਦਿਖਾਓ। ਇਤਿਹਾਸ ਵਿੱਚ ਜਿਹੜੇ ਆਜ਼ਾਦੀ ਦੇ ਮੂੰਹ ਵੱਲ ਨੂੰ ਨਾਂ ਆਉਂਦੇ ਆ, ਦਿਮਾਗ ਸੁੱਕਿਆ ਕਰਕੇ ਭੁੱਲ ਜਾਂਦਾ, ਤੇ ਉਹਨਾਂ ਦੇ ਪੈਰ 'ਚ ਪੈਰ ਧਰ ਕੇ ਆਜ਼ਾਦੀ ਵੱਲ ਨੂੰ ਵਧੋ। ਵਾਹਿਗੁਰੂ ਜੀ ਕਾ Khalsa,
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ, ਗੁਰੂ ਸੰਭਾਲੀ, ਗੁਰੂ ਦੁਲਾਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ
Khalsa, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਮਨ ਅੱਜ ਬਾਗੋ ਬਾਗ ਹੈ। ਸਿੰਘ ਮਿਲਣ ਆਏ, ਰੱਬੀ ਰੂਪ ਪੰਜ। ਯਾਦਾਂ ਪੁਰਾਣੀਆਂ ਵੀ ਹੋਈਆਂ, ਨਵੀਆਂ ਵੀ ਹੋਈਆਂ। ਇੱਕ ਗੱਲ ਮੈਂ ਨਵੀਂ ਪੀੜ੍ਹੀ ਨੂੰ ਬੇਨਤੀ ਰੂਪੀ ਪਿਆਰ ਸਹਿਤ ਕਹਿਣੀ ਚਾਹੁੰਦਾ, ਸਿੱਖ ਕੌਮ ਸ਼ੇਰਾਂ ਦੀ ਕੌਮ ਹੈ, ਬਹਾਦਰਾਂ ਸੂਰਮਿਆਂ ਯੋਧਿਆਂ ਦੀ ਕੌਮ ਹੈ। ਬਾਬੇ ਨਾਨਕ ਤੋਂ ਲੈ ਕੇ ਦਸ਼ਮੇਸ਼ ਪਿਤਾ ਤੱਕ ਦੁਨੀਆ ਦੇ ਇਤਿਹਾਸ 'ਚ ਥਾਂ ਬਣਾਈ ਬੈਠੀ ਆ। ਇਹਨੂੰ ਅੰਗਰੇਜ਼ੀ 'ਚ ਕਹਿੰਦੇ ਚੈਰਿਟੀ ਬਿਗਿਨਜ਼ ਐਟ ਹੋਮ। ਘਰੋਂ ਜੋ ਸਿੱਖਿਆ ਮਿਲਣੀ ਹੈ ਉਹ ਬਾਹਰ ਫੈਲਣੀ ਆ। ਆਉਣ ਵਾਲੀ ਜਵਾਨੀ ਨੂੰ, ਪੀੜ੍ਹੀ ਨੂੰ, ਜਿਹਦੇ ਲਈ ਮੈਂ ਇਹ ਦੋ ਅੱਖਰ ਕਹਿਣ ਲੱਗਿਆ, ਸੂਰਮਿਓ, ਯੋਧਿਓ, ਬਹਾਦਰੋ, ਬੁੱਧੀਜੀਵੀਓ, ਸਿਆਣਿਓ, ਕੌਮ ਨੂੰ ਸੰਭਾਲੋ। ਸਾਡਾ ਜਿਹੜਾ ਸਮਾਂ ਉਹ ਬੀਤ ਚੁੱਕਿਆ। ਨਾਮ ਸਿਮਰਨ ਦਸ਼ਮੇਸ਼ ਪਿਤਾ ਦੇ ਪੁੱਤਰ ਬਾਬੇ ਨਾਨਕ ਦੀ ਔਲਾਦ ਹੋਣ ਦਾ ਸਬੂਤ ਦਿਓ ਮੇਰੇ ਜਾਨੋ ਬੇਟਿਓ। ਕੌਮ ਨੂੰ ਆਜ਼ਾਦੀ ਵੱਲ ਵਧਾਓ, ਕਲੱਬਾਂ ਬਣਾਓ, ਟੀਮਾਂ ਬਣਾਓ, ਚੰਗੀਆਂ ਖੇਡਾਂ ਖੇਡੋ। ਜਿਹੜਾ ਖੇਡ ਦੇ ਮੈਦਾਨ 'ਚ ਜਿੱਦਣ ਸਿੱਖ ਗਿਆ ਨਾ, ਉਹ ਹਰ ਮੈਦਾਨ 'ਚ ਫਤਿਹ ਪਾਉਣ ਲੱਗ ਜੂਗਾ। ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਹੈ। ਇੱਕ ਅੱਖਰ ਫੇਰ ਪੜ੍ਹਾਉਣਾ, ਆਪਸੀ ਪਿਆਰ ਨਾਲ ਰਹੋ, ਪਿਆਰ ਨਾਲ, ਪਿਆਰ ਸਭ ਕੁਝ ਦੇ ਦਿੰਦਾ। ਜਿੱਤ ਪਿਆਰ ਦੀ ਹੁੰਦੀ ਹੈ, ਹੰਕਾਰ ਦੀ ਨਹੀਂ ਹੁੰਦੀ। ਸਿੱਖ ਕੀ ਤੇ ਹੰਕਾਰ ਕੀ, ਇਹ ਤਾਂ ਨਿਮਾਣਿਆਂ ਦਾ ਮਾਣ। ਸੋ ਕੌਮ ਨੂੰ ਸੰਭਾਲੋ, ਤੁਸੀਂ ਕੌਮ ਦੇ ਹੀਰੇ ਹੋ। ਹੀਰੇ ਦਾ ਮੁੱਲ ਪੈਸਿਆਂ 'ਚ ਨਹੀਂ ਹੁੰਦਾ, ਰੁਪਈਆਂ 'ਚ ਨਹੀਂ ਹੁੰਦਾ, ਅਨਮੋਲ ਵਸਤੂ ਹੈ। ਮਾਂ ਬਾਪ ਦੀ ਸੇਵਾ ਕਰੋ, ਕੌਮ ਨੂੰ ਆਜ਼ਾਦੀ ਦਾ ਮੂੰਹ ਦਿਖਾਓ। ਇਤਿਹਾਸ ਵਿੱਚ ਜਿਹੜੇ ਆਜ਼ਾਦੀ ਦੇ ਮੂੰਹ ਵੱਲ ਨੂੰ ਨਾ ਆਉਂਦੇ ਆ, ਦਿਮਾਗ ਸੁੱਕਿਆ ਕਰਕੇ ਭੁੱਲ ਜਾਂਦਾ। ਤੇ ਉਹਨਾਂ ਦੇ ਪੈਰ 'ਚ ਪੈਰ ਧਰ ਕੇ ਆਜ਼ਾਦੀ ਵੱਲ ਨੂੰ ਵਧੋ। ਵਾਹਿਗੁਰੂ ਜੀ ਕਾ Khalsa,
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ, ਗੁਰੂ ਸਮਾਰੀ, ਗੁਰੂ ਦੁਲਾਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ
Khalsa, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਮਨ ਅੱਜ ਬਾਗੋ ਬਾਗ ਹੈ। ਸਿੰਘ ਮਿਲਣ ਆਏ, ਰੱਬੀ ਰੂਪ ਪੰਜ। ਯਾਦਾਂ ਪੁਰਾਣੀਆਂ ਵੀ ਹੋਈਆਂ, ਨਵੀਆਂ ਵੀ ਹੋਈਆਂ। ਇੱਕ ਗੱਲ ਮੈਂ ਨਵੀਂ ਪੀੜ੍ਹੀ ਨੂੰ ਬੇਨਤੀ ਰੂਪੀ ਪਿਆਰ ਸਹਿਤ ਕਹਿਣੀ ਚਾਹੁੰਦਾ। ਸਿੱਖ ਕੌਮ ਸ਼ੇਰਾਂ ਦੀ ਕੌਮ ਹੈ, ਬਹਾਦਰਾਂ, ਸੂਰਮਿਆਂ, ਯੋਧਿਆਂ ਦੀ ਕੌਮ ਹੈ। ਬਾਬੇ ਨਾਨਕ ਤੋਂ ਲੈ ਕੇ ਦਸ਼ਮੇਸ਼ ਪਿਤਾ ਤੱਕ ਦੁਨੀਆ ਦੇ ਇਤਿਹਾਸ 'ਚ ਥਾਂ ਬਣਾਈ ਬੈਠੀ ਆ। ਇਹਨੂੰ ਅੰਗਰੇਜ਼ੀ 'ਚ ਕਹਿੰਦੇ ਆ, "Charity begins at home." ਘਰੋਂ ਜੋ ਸਿੱਖਿਆ ਮਿਲਣੀ ਹੈ, ਉਹ ਬਾਹਰ ਫੈਲਣੀ ਆ। ਆਉਣ ਵਾਲੀ ਜਵਾਨੀ ਨੂੰ, ਪੀੜ੍ਹੀ ਨੂੰ, ਜਿਹਦੇ ਲਈ ਮੈਂ ਇਹ ਦੋ ਅੱਖਰ ਕਹਿਣ ਲੱਗਿਆ, ਸੂਰਮਿਓ, ਯੋਧਿਓ, ਬਹਾਦਰੋ, ਬੁੱਧੀਜੀਵੀਓ, ਸਿਆਣਿਓ, ਕੌਮ ਨੂੰ ਸੰਭਾਲੋ। ਸਾਡਾ ਜਿਹੜਾ ਸਮਾਂ ਉਹ ਬੀਤ ਚੁੱਕਿਆ। ਨਾਮ ਸਿਮਰਨ ਦਸ਼ਮੇਸ਼ ਪਿਤਾ ਦੇ ਪੁੱਤਰ ਬਾਬੇ ਨਾਨਕ ਦੀ ਔਲਾਦ ਹੋਣ ਦਾ ਸਬੂਤ ਦਿਓ ਮੇਰੇ ਜਾਨੋ ਬੇਟਿਓ। ਕੌਮ ਨੂੰ ਆਜ਼ਾਦੀ ਵੱਲ ਵਧਾਓ, ਕਲੱਬਾਂ ਬਣਾਓ, ਟੀਮਾਂ ਬਣਾਓ, ਚੰਗੀਆਂ ਖੇਡਾਂ ਖੇਡੋ। ਜਿਹੜਾ ਖੇਡ ਦੇ ਮੈਦਾਨ 'ਚ ਜਿੱਦਣ ਸਿੱਖ ਗਿਆ ਨਾ, ਉਹ ਹਰ ਮੈਦਾਨ 'ਚ ਹੀ ਫਤਿਹ ਪਾਉਣ ਲੱਗ ਜੂਗਾ। ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਹੈ। ਇੱਕ ਅੱਖਰ ਫੇਰ ਪੜ੍ਹਾਉਣਾ, ਆਪਸੀ ਪਿਆਰ ਨਾਲ ਰਹੋ, ਪਿਆਰ ਨਾਲ। ਪਿਆਰ ਸਭ ਕੁਝ ਦੇ ਦਿੰਦਾ। ਜਿੱਤ ਪਿਆਰ ਦੀ ਹੁੰਦੀ ਹੈ, ਹੰਕਾਰ ਦੀ ਨਹੀਂ ਹੁੰਦੀ। ਸਿੱਖ ਕੀ ਤੇ ਹੰਕਾਰ ਕੀ, ਇਹ ਤਾਂ ਨਿਮਾਣਿਆਂ ਦਾ ਮਾਣ।
ਸੋ ਕੌਮ ਨੂੰ ਸੰਭਾਲੋ, ਤੁਸੀਂ ਕੌਮ ਦੇ ਹੀਰੇ ਹੋ। ਹੀਰੇ ਦਾ ਮੁੱਲ ਪੈਸਿਆਂ 'ਚ ਨਹੀਂ ਹੁੰਦਾ, ਰੁਪਈਆਂ 'ਚ ਨਹੀਂ ਹੁੰਦਾ, ਅਨਮੋਲ ਵਸਤੂ ਹੈ। ਮਾਂ ਬਾਪ ਦੀ ਸੇਵਾ ਕਰੋ, ਕੌਮ ਨੂੰ ਆਜ਼ਾਦੀ ਦਾ ਮੂੰਹ ਦਿਖਾਓ। ਇਤਿਹਾਸ ਵਿੱਚ ਜਿਹੜੇ ਆਜ਼ਾਦੀ ਦੇ ਮੂੰਹ ਵੱਲ ਨੂੰ ਨਾਂ ਆਉਂਦੇ ਆ, ਦਿਮਾਗ ਸੁੱਕਿਆ ਕਰਕੇ ਭੁੱਲ ਜਾਂਦਾ, ਤੇ ਉਹਨਾਂ ਦੇ ਪੈਰ 'ਚ ਪੈਰ ਧਰ ਕੇ ਆਜ਼ਾਦੀ ਵੱਲ ਨੂੰ ਵਧੋ। ਵਾਹਿਗੁਰੂ ਜੀ ਕਾ Khalsa,
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ, ਗੁਰੂ ਸੰਭਾਲੀ, ਗੁਰੂ ਦੁਲਾਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ
Khalsa, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਮਨ ਅੱਜ ਬਾਗੋ ਬਾਗ ਹੈ। ਸਿੰਘ ਮਿਲਣ ਆਏ, ਰੱਬੀ ਰੂਪ ਪੰਜ। ਯਾਦਾਂ ਪੁਰਾਣੀਆਂ ਵੀ ਹੋਈਆਂ, ਨਵੀਆਂ ਵੀ ਹੋਈਆਂ। ਇੱਕ ਗੱਲ ਮੈਂ ਨਵੀਂ ਪੀੜ੍ਹੀ ਨੂੰ ਬੇਨਤੀ ਰੂਪੀ ਪਿਆਰ ਸਹਿਤ ਕਹਿਣੀ ਚਾਹੁੰਦਾ। ਸਿੱਖ ਕੌਮ ਸ਼ੇਰਾਂ ਦੀ ਕੌਮ ਹੈ, ਬਹਾਦਰਾਂ, ਸੂਰਮਿਆਂ, ਯੋਧਿਆਂ ਦੀ ਕੌਮ ਹੈ। ਬਾਬੇ ਨਾਨਕ ਤੋਂ ਲੈ ਕੇ ਦਸ਼ਮੇਸ਼ ਪਿਤਾ ਤੱਕ ਦੁਨੀਆ ਦੇ ਇਤਿਹਾਸ 'ਚ ਥਾਂ ਬਣਾਈ ਬੈਠੀ ਆ। ਇਹਨੂੰ ਅੰਗਰੇਜ਼ੀ 'ਚ ਕਹਿੰਦੇ ਚੈਰਿਟੀ ਬਿਗਿਨਜ਼ ਐਟ ਹੋਮ। ਘਰੋਂ ਜੋ ਸਿੱਖਿਆ ਮਿਲਣੀ ਹੈ, ਉਹ ਬਾਹਰ ਫੈਲਣੀ ਆ। ਆਉਣ ਵਾਲੀ ਜਵਾਨੀ ਨੂੰ, ਪੀੜ੍ਹੀ ਨੂੰ, ਜਿਹਦੇ ਲਈ ਮੈਂ ਇਹ ਦੋ ਅੱਖਰ ਕਹਿਣ ਲੱਗਿਆ, ਸੂਰਮਿਓ, ਯੋਧਿਓ, ਬਹਾਦਰੋ, ਬੁੱਧੀਜੀਵੀਓ, ਸਿਆਣਿਓ, ਕੌਮ ਨੂੰ ਸੰਭਾਲੋ। ਸਾਡਾ ਜਿਹੜਾ ਸਮਾਂ ਉਹ ਬੀਤ ਚੁੱਕਿਆ। ਨਾਮ ਸਿਮਰਨ ਦਸ਼ਮੇਸ਼ ਪਿਤਾ ਦੇ ਪੁੱਤਰ ਬਾਬੇ ਨਾਨਕ ਦੀ ਔਲਾਦ ਹੋਣ ਦਾ ਸਬੂਤ ਦਿਓ ਮੇਰੇ ਜਾਨੋ ਬੇਟਿਓ। ਕੌਮ ਨੂੰ ਆਜ਼ਾਦੀ ਵੱਲ ਵਧਾਓ, ਕਲੱਬਾਂ ਬਣਾਓ, ਟੀਮਾਂ ਬਣਾਓ, ਚੰਗੀਆਂ ਖੇਡਾਂ ਖੇਡੋ। ਜਿਹੜਾ ਖੇਡ ਦੇ ਮੈਦਾਨ 'ਚ ਜਿੱਦਣ ਸਿੱਖ ਗਿਆ ਨਾ, ਉਹ ਹਰ ਮੈਦਾਨ 'ਚ ਹੀ ਫਤਿਹ ਪਾਉਣ ਲੱਗ ਜੂਗਾ। ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਹੈ। ਇੱਕ ਅੱਖਰ ਫੇਰ ਪੜ੍ਹਾਉਣਾ, ਆਪਸੀ ਪਿਆਰ ਨਾਲ ਰਹੋ, ਪਿਆਰ ਨਾਲ। ਪਿਆਰ ਸਭ ਕੁਝ ਦੇ ਦਿੰਦਾ। ਜਿੱਤ ਪਿਆਰ ਦੀ ਹੁੰਦੀ ਹੈ, ਹੰਕਾਰ ਦੀ ਨਹੀਂ ਹੁੰਦੀ। ਸਿੱਖ ਕੀ ਤੇ ਹੰਕਾਰ ਕੀ, ਇਹ ਤਾਂ ਨਿਮਾਣਿਆਂ ਦਾ ਮਾਣ। ਸੋ ਕੌਮ ਨੂੰ ਸੰਭਾਲੋ, ਤੁਸੀਂ ਕੌਮ ਦੇ ਹੀਰੇ ਹੋ। ਹੀਰੇ ਦਾ ਮੁੱਲ ਪੈਸਿਆਂ 'ਚ ਨਹੀਂ ਹੁੰਦਾ, ਰੁਪਈਆਂ 'ਚ ਨਹੀਂ ਹੁੰਦਾ, ਅਨਮੋਲ ਵਸਤੂ ਹੈ। ਮਾਂ ਬਾਪ ਦੀ ਸੇਵਾ ਕਰੋ, ਕੌਮ ਨੂੰ ਆਜ਼ਾਦੀ ਦਾ ਮੂੰਹ ਦਿਖਾਓ। ਇਤਿਹਾਸ ਵਿੱਚ ਜਿਹੜੇ ਆਜ਼ਾਦੀ ਦੇ ਮੂੰਹ ਵੱਲ ਨੂੰ ਨਾਂ ਆਉਂਦੇ ਆ, ਦਿਮਾਗ ਸੁੱਕਿਆ ਕਰਕੇ ਭੁੱਲ ਜਾਂਦਾ, ਤੇ ਉਹਨਾਂ ਦੇ ਪੈਰ 'ਚ ਪੈਰ ਧਰ ਕੇ ਆਜ਼ਾਦੀ ਵੱਲ ਨੂੰ ਵਧੋ। ਵਾਹਿਗੁਰੂ ਜੀ ਕਾ Khalsa,
ਵਾਹਿਗੁਰੂ ਜੀ ਕੀ ਫਤਿਹ।